ਮਨੀਸ਼ ਸਿਸੋਦੀਆ ਦੀ ਗ੍ਰਿਫਤਾਰੀ ਤੋਂ ਬਾਅਦ ਨਾਭਾ ਦੇ ਹਲਕਾ ਵਿਧਾਇਕ ਦੇਵ ਮਾਨ ਨੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਉੱਤੇ ਕਰੜਾ ਸ਼ਾਬਦਿਕ ਹਮਲਾ ਕੀਤਾ। ਦੇਵ ਮਾਨ ਨੇ ਕਿਹਾ ਕਿ ਦੇਸ਼ ਦਾ ਬੇੜਾ ਗਰਕ ਕਰਨ ਵਾਲਾ ਹੁਣ ਤੱਕ ਕੋਈ ਪ੍ਰਧਾਨ ਮੰਤਰੀ ਹੋਇਆ ਹੈ, ਉਹ ਨਰਿੰਦਰ ਮੋਦੀ ਹੈ। ਇਸ ਦੇ ਨਾਲ ਹੀ ਸੁਖਬੀਰ ਬਾਦਲ ਨੂੰ ਵੀ ਕਰੜੇ ਸ਼ਬਦਾਂ ਦੇ ਵਿੱਚ ਜਵਾਬ ਦਿੰਦਿਆਂ ਹਲਕਾ ਵਿਧਾਇਕ ਦੇਵ ਮਾਨ ਨੇ ਕਿਹਾ ਕਿ ਜੇਲ੍ਹ ਦੇ ਵਿੱਚ ਹੋਏ ਕਤਲ ਦੇ ਬਾਰੇ ਸੁਖਬੀਰ ਬਾਦਲ ਦੇ ਜੋ ਬਿਆਨ ਨੇ, ਉਹਨਾਂ ਨੂੰ ਕਹਿਣ ਤੋਂ ਪਹਿਲਾਂ ਸੁਖਬੀਰ ਬਾਦਲ ਨੂੰ ਇਹ ਗੱਲ ਸੋਚ ਲੈਣੀ ਚਾਹੀਦੀ ਹੈ ਕਿ ਜਦੋਂ ਜੇਲ੍ਹ ਬ੍ਰੇਕ ਹੋਈ ਸੀ ਤਾਂ ਉਦੋਂ ਉਹਨਾਂ ਦੀ ਪੰਜਾਬ ਦੇ ਵਿੱਚ ਸਰਕਾਰ ਸੀ। ਸੋ ਮੈਨੂੰ ਲੱਗਦਾ ਹੈ ਕਿ ਕਿਤੇ ਨਾ ਕਿਤੇ ਸੁਖਬੀਰ ਬਾਦਲ ਦਾ ਦਿਮਾਗੀ ਸੰਤੁਲਨ ਖਰਾਬ ਹੋ ਚੁੱਕਿਆ ਹੈ। ਅਜਿਹੇ ਸ਼ਬਦਾਂ ਦੇ ਨਾਲ ਸੁਖਬੀਰ ਬਾਦਲ ਨੂੰ ਹਲਕਾ ਵਿਧਾਇਕ ਦੇਵ ਮਾਨ ਦੇ ਵੱਲੋਂ ਸੰਬੋਧਿਤ ਕੀਤਾ ਗਿਆ।
ਸਿਸੋਦੀਆ ਦੀ ਜਿਹੜੀ ਗ੍ਰਿਫਤਾਰੀ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਬੀਜੇਪੀ ਦਾ ਸ਼ਰੇਆਮ ਧੱਕਾ ਜੀ। ਇੱਕੋ ਐਜੂਕੇਸ਼ਨ ਮਿਨਿਸਟਰ ਜਿਹਨੇ ਦੁਨੀਆ ਦੇ ਵਿੱਚ ਐਡਾ ਵੱਡਾ ਐਜੂਕੇਸ਼ਨ ਦੇ ਵਿੱਚ ਰੈਵੋਲੂਸ਼ਨ ਖੜਾ ਕੀਤਾ, ਜਿਹਦੇ ਸਕੂਲਾਂ ਦੀ ਗੱਲ ਪੂਰੀ ਦੁਨੀਆ ਦੇ ਵਿੱਚ ਚਰਚਾ ਦਾ ਵਿਸ਼ਾ, ਔਰ ਬੀਜੇਪੀ ਉਹਨਾਂ ਨੂੰ ਅਰੈਸਟ ਕਰਕੇ ਕੁਛ ਨਹੀਂ ਨਿਕਲਿਆ ਅੱਗੇ, ਉਨੀ ਪੁੱਛ ਪੜਤਾਲ ਹੋਈ ਹੈ ਤੇ ਇੱਕ ਐਸਾ ਆਧਾਰ ਬਣਾ ਕੇ ਜੀ ਇਹਨਾਂ ਨੇ ਆਪਣੇ ਸਬੂਤ ਨਸ਼ਟ ਕੀਤੇ ਨੇ ਜੀ। ਉਹ ਅੱਗੇ ਕੁਝ ਮਿਲਿਆ ਨਹੀਂ, ਕੱਲ੍ਹ ਅਰੈਸਟ ਉਹਨਾਂ ਨੂੰ ਕਰ ਲਿਆ। ਅੱਜ ਵੀ ਅਸੀਂ ਇਸ ਤੋਂ ਬਾਅਦ ਮੈਂ ਚੰਡੀਗੜ੍ਹ ਚੱਲਿਆ, ਅਸੀਂ ਬੀਜੇਪੀ ਆਫਿਸ ਦਾ ਪ੍ਰੋਟੈਸਟ ਕਰ ਰਹੇ ਹਾਂ ਤੇ ਪੂਰੇ ਇੰਡੀਆ ਦੇ ਵਿੱਚ ਅਸੀਂ ਆਪਣੇ ਪੱਧਰ ਤੇ ਜਿੱਥੇ ਜਿੱਥੇ ਆਮ ਆਦਮੀ ਪਾਰਟੀ ਦਾ ਸੰਗਠਨ, ਅਸੀਂ ਇਹਦੀ ਆਵਾਜ਼ ਬੁਲੰਦ ਕਰਾਂਗੇ। ਔਰ ਇੱਕ ਗੱਲ ਮੈਂ ਕਹਿ ਦਿੰਦਾ, ਬੀਜੇਪੀ ਜਿੰਨੀਆਂ ਮਨਮਰਜ਼ੀਆਂ ਕਰ ਰਹੀ ਹੈ ਜੀ, ਬੀਜੇਪੀ ਦਾ ਕੱਖ ਨਹੀਂ ਰਹਿਣਾ। ਬਾਬੇ ਨਾਨਕ ਦਾ ਕੈਮਰਾ ਚੌਵੀ ਘੰਟੇ ਚੱਲਦਾ। ਅਮਿਤ ਸ਼ਾਹ, ਨਰਿੰਦਰ ਮੋਦੀ ਇਹ ਜਿੰਨੀਆਂ ਮਰਜ਼ੀ ਮਨਾਈਆਂ ਕਰ ਲੈਣ, ਦੇਸ਼ ਦੇ ਲੋਕ ਇੱਕ ਸੌ ਚਾਲੀ ਕਰੋੜ ਲੋਕਾਂ ਨੇ ਮਨ ਬਣਾ ਲਿਆ ਕਿ ਐਤਕੀ ਮੋਦੀ ਨੇ ਜੜ੍ਹਾਂ ਪੱਟਣੀਆਂ ਨੇ ਜੀ।
ਜੇ ਪੀ ਨੱਡਾ ਕਹਿ ਰਹੇ ਨੇ ਕਿ ਜਿਹੜਾ ਬੀਜੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਇਤਿਹਾਸ ਦੇ ਵਿੱਚ ਇਸ ਤਰ੍ਹਾਂ ਦੇ ਪਹਿਲੇ ਪ੍ਰਧਾਨ ਮੰਤਰੀ ਨੇ, ਕਿਸ ਤਰ੍ਹਾਂ ਜੱਜ ਕਰਦੇ ਉਹਨਾਂ ਦੇ ਬਿਆਨ ਨੂੰ ਜੇ ਪੀ ਨੱਡਾ?
ਔਰ ਬਿਲਕੁਲ ਪਹਿਲੇ ਪ੍ਰਧਾਨ ਮੰਤਰੀ ਨੇ ਜੀ, ਜਿਹੜਾ ਪ੍ਰਧਾਨ ਮੰਤਰੀ ਚਾਹ ਵੇਚਦਾ ਹੋਇਆ ਪ੍ਰਧਾਨ ਮੰਤਰੀ ਬਣ ਗਿਆ ਹੋਵੇ, ਜਿਹੜਾ ਰੋਜ਼ ਤਿੰਨ ਚ ਤਿੰਨ ਵਾਰੀ ਦਸ ਦਸ ਲੱਖ ਦੇ ਕ- ਸੂਟ ਚੇਂਜ ਕਰਦਾ ਜੀ, ਇਹ ਪ੍ਰਧਾਨ ਮੰਤਰੀ ਕਰਿਸ਼ਮਾ ਹੀ ਹੈ ਜੀ। ਇਹ ਤਾਂ ਦੁਨੀਆ ਤੇ ਇਹੋ ਜਿਹਾ ਕੋਈ ਬੰਦਾ ਪੈਦਾ ਹੀ ਨਹੀਂ ਹੋਇਆ ਜੀ। ਇਹ ਤਾਂ ਬਹੁਤ ਵੱਡਾ ਕੰਮ ਹੈ ਜੀ। ਇਹੋ ਜਿਹਾ ਬੰਦਾ ਤਾਂ ਮੇਰੇ ਖਿਆਲ ਕਈ ਯੁੱਗਾਂ ਬਾਅਦ ਪੈਦਾ ਹੋਇਆ ਜੀ। ਇਹ ਮੋਦੀ ਸਾਹਿਬ ਗਲਤਫਹਿਮੀ 'ਚ ਨੇ, ਇਹ ਬੈ- ਗਲਤਫਹਿਮੀ 'ਚ ਨੇ ਮੋਦੀ ਸਾਹਿਬ। ਪ੍ਰਧਾਨ ਮੰਤਰੀ ਬਹੁਤ ਵੱਡੀ ਪਾਵਰ ਹੁੰਦੀ ਹੈ ਜੀ। ਤੁਹਾਨੂੰ ਐਡਾ ਵੱਡਾ ਮੌਕਾ ਦਿੱਤਾ ਦੇਸ਼ ਦੀ ਸੰਗਤ ਨੇ, ਦੇਸ਼ ਦੇ ਲੋਕਾਂ ਨੇ। ਤੁਸੀਂ ਉਹ ਤਾਂ ਕਹਿੰਦੇ ਸੀ ਬੁਲਟ ਟ੍ਰੇਨ ਚਲਾਵਾਂਗੇ, ਉਹ ਤਾਂ ਕਹਿੰਦੇ ਕਾਲਾ ਧਨ ਫੜ ਕੇ ਲਿਆਵਾਂਗੇ, ਤੇ ਹੁਣ ਆਪਣਾ ਦੋਸਤ ਜਿਹੜਾ ਅਡਾਨੀ ਆ, ਠੀਕ ਹੈ ਜੀ, ਉਹਦੇ ਤੇ ਕੋਈ ਕਾਰਵਾਈ ਨਹੀਂ। ਜਿਹੜਾ ਬੱਚੇ ਗਰੀਬ ਬੱਚਿਆਂ ਨੂੰ ਸਿੱਖਿਆ ਦੇ ਕੇ ਜਿਹੜਾ ਬੰਦਾ I T engineer ਬਣਾ ਰਿਹਾ, ਜਿਹੜਾ I S P C ਦੀ ਤਿਆਰੀ ਕਰਵਾ ਰਿਹਾ, ਉਹਨੂੰ ਫੜ ਕੇ ਤੁਸੀਂ ਜੇਲ੍ਹ 'ਚ ਬੰਦ ਕਰ ਰਹੇ ਹੋ ਜੀ। ਇਹ ਮਨਮਰਜ਼ੀ ਨਹੀਂ ਚੱਲਣੀ ਹੈ ਜੀ। ਪਰ ਮੈਂ ਬਾਕੀਆਂ ਨੂੰ ਵੀ ਬੇਨਤੀ ਕਰਦਾ, ਜਿਹੜੇ ਦੂਜੀਆਂ ਪਾਰਟੀਆਂ ਨੇ ਨਾ, ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ ਕਿ ਇਹੋ ਜਿਹੇ ਮੁੱਦਿਆਂ ਦੇ ਉੱਪਰ ਸਾਰੇ ਇਕੱਠੇ ਹੋਵੋ ਔਰ ਇਕੱਠੇ ਹੋ ਕੇ ਨਰਿੰਦਰ ਮੋਦੀ ਨੂੰ ਘੇਰੋ, ਕਿਉਂਕਿ ਦੇਸ਼ ਦਾ ਬੇੜਾ ਗਰਕ ਕਰਨ ਵਾਲਾ ਅਗਰ ਕੋਈ ਹੁਣ ਤੱਕ ਦੇ ਦੇਸ਼ ਦੇ ਇਤਿਹਾਸ ਦੇ ਵਿੱਚ ਕੋਈ ਪ੍ਰਧਾਨ ਮੰਤਰੀ ਹੈ, ਉਹ ਨਰਿੰਦਰ ਮੋਦੀ ਹੈ ਜੀ।
ਸੁਖਬੀਰ ਬਾਦਲ ਨੇ ਸਵਾਲ ਉਠਾਏ ਨੇ ਜੇ ਜੇਲ੍ਹ 'ਚ ਗੈਂਗਸਟਰ ਦਾ ਕਤਲ ਹੋਇਆ ਹੈਗਾ, ਕਿਸ ਤਰ੍ਹਾਂ ਦੇਖਦੇ ਹੋ?
ਸੁਖਬੀਰ ਬਾਦਲ, ਪਹਿਲੀ ਗੱਲ ਤਾਂ ਉਹਦਾ ਆਪਣਾ ਲੈਵਲ, ਮੈਂਟਲੀ ਲੈਵਲ ਠੀਕ ਨਹੀਂ ਜੀ। ਕਦੇ ਕਹਿੰਦਾ ਜੀ ਕਿ ਸਾਡੇ ਕੋਲੇ ਕਿਤੇ ਤਿੰਨ ਕੁ ਐਮ ਐਲ ਏ ਨੇ, ਜੇ ਕਿਤੇ ਦਸ ਵੀ ਹੁੰਦੇ ਅਸੀਂ ਕੋਈ ਨਾ ਕੋਈ ਗੇਮ ਚਲਾ ਲੈਂਦੇ। ਇਹਦਾ ਮਤਲਬ ਇਹਨਾਂ ਦੇ ਮਨ 'ਚ ਕੁਝ ਹੋਰ ਚੱਲਦਾ ਜੀ, ਇਹਨਾਂ ਨੂੰ ਪੁੱਠੀਆਂ ਆਦਤਾਂ ਪਈਆਂ ਨੇ। ਹੁਣ ਗੱਲ ਕਰਦੇ ਆ ਵੀ ਜੇਲ੍ਹ ਬ੍ਰੇਕ ਦੀ ਵੀ ਹੋ ਰਹੀ।
ਜਿਹੜੀ ਦੋ ਹਜ਼ਾਰ ਪੰਦਰਾਂ ਸੋਲਾਂ ਦੇ ਵਿੱਚ ਨਾਭਾ ਦੇ ਵਿੱਚ ਜੇਲ੍ਹ ਬ੍ਰੇਕ ਹੋਈ ਹੈ, ਵਿੱਕੀ ਗੌਂਡਰ ਜਿਹੜਾ ਉੱਥੋਂ ਭੱਜਿਆ, ਸ਼ਰੇਆਮ ਭੱਜਿਆ ਜੀ, ਉਦੋਂ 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 ਚੀਫ ਮਿਨਿਸਟਰ ਕੌਣ ਸੀ ਜੀ? Prakash Singh Badal. Deputy chief minister ਕੌਣ ਸੀ? ਸੁਖਬੀਰ ਸਿੰਘ ਬਾਦਲ। ਉਦੋਂ ਕਿਉਂ ਹੋਇਆ ਜੀ? ਅੱਜ ਅੱਜ ਤੱਕ ਪੰਜਾਬ ਦੇ ਇਤਿਹਾਸ ਦੇ ਵਿੱਚ ਕਦੇ ਇੱਦਾਂ ਦਾ ਐਡਾ ਵੱਡਾ ਜੇਲ੍ਹ ਬ੍ਰੇਕ ਨਹੀਂ ਹੋਇਆ ਜੀ। ਉਹ ਸੁਖਬੀਰ ਬਾਦਲ ਹੋਰਾਂ ਦੀ ਸਰਕਾਰ ਦੇ ਵਿੱਚ ਹੋਇਆ। ਜਵਾਬ ਦੇਣੇ ਦਾ ਜੀ। ਸੁਖਬੀਰ ਸਿੰਘ ਬਾਦਲ ਦੇ ਟਾਈਮ ਜਿੰਨਾ ਬੱਸਾਂ ਦੇ ਵਿੱਚ ਭੀਮਕਾਂਡ ਹੋਇਆ ਜੀ, ਬੱਸ ਦੇ ਵਿੱਚ ਕਿਵੇਂ ਉਹਨੂੰ ਉਹਨੂੰ ਲਤਾੜ ਕੇ ਥੱਲੇ ਮਾਰਿਆ ਗਿਆ ਜੀ, ਕਿੱਡਾ ਵੱਡਾ ਪ੍ਰੋਟੈਸਟ ਹੋਇਆ ਸੀ ਜੀ, ਉਹ ਵੀ ਸੁਖਬੀਰ ਬਾਦਲ ਦੇ ਟਾਈਮ ਹੋਇਆ ਜੀ। ਕਿਸਾਨ ਅੰਦੋਲਨ ਦੇ ਵਿੱਚ ਇਹਨਾਂ ਨੇ ਕਿਸਾਨਾਂ ਦੇ ਪਿੱਠ 'ਚ ਛੁਰਾ ਮਾਰਿਆ ਜੀ, ਮਾਰਿਆ ਕਿ ਨਹੀਂ ਮਾਰਿਆ ਅਕਾਲੀ ਦਲ ਵਾਲਿਆਂ ਨੇ? ਇਸ ਗੱਲ ਦਾ ਜਵਾਬ ਦੇਣ ਜੀ। ਔਰ ਸੁਖਬੀਰ ਬਾਦਲ ਇਸ ਗੱਲ ਦਾ ਜਵਾਬ ਦੇਣ ਕਿ ਸੁੱਖ ਵਿਲਾਸ ਇਹ ਜਿਹੜੀਆਂ ਬੱਸਾਂ ਇਹਨਾਂ ਨੇ ਬਣਾਈਆਂ ਨੇ, ਜਿਹੜੀ ਇੰਨੀ ਪ੍ਰਾਪਰਟੀ ਇਕੱਠੀ ਕੀਤੀ ਹੈ ਜੀ, ਇਹ ਪੈਸਾ ਕਿੱਥੋਂ ਆਇਆ ਜੀ? ਉਹ ਹਿਸਾਬ ਕਿਤਾਬ ਦੇਣ ਜੀ, ਕਰਨ ਨਸ਼ਰ ਸਾਰਾ ਆਪਣਾ ਰਿਕਾਰਡ ਜੀ। ਉਹ ਦਿਨ ਦੂਰ ਨਹੀਂ, ਗੁਰੂ ਸਾਹਿਬ ਦੀ ਬੇਅਦਬੀ ਦਾ ਕੰਮ ਨੇੜੇ ਲੱਗਿਆ ਪਿਆ ਜੀ। ਵੈਸੇ ਤਾਂ ਬਾਬੇ ਨਾਨਕ ਨੇ ਇਨਸਾਫ ਪਹਿਲਾਂ ਹੀ ਕਰਤਾ, ਸਾਰੇ ਘਰਾਂ 'ਚ ਬਿਠਾਤੇ ਜਿਨ੍ਹਾਂ ਨੇ ਗੁਰੂ ਸਾਹਿਬ ਦੀ ਬੇਅਦਬੀ ਕੀਤੀ ਹੈ। ਤੁਸੀਂ ਦੇਖਿਆ ਨਾ, ਅੱਜ ਗੁਟਕਾ ਸਾਹਿਬ ਬਚਿਆ ਇਕੱਲਾ ਜੀ, ਬਾਕੀ ਸਾਰਾ ਸੜ ਕੇ ਸੁਆਹ। ਦੁਨੀਆ ਦਾ ਮਾਲਕ ਹੈ ਜੀ। ਜੇ ਤੁਸੀਂ ਬਾਬੇ ਨਾਨਕ ਨਾਲ ਚਾਰ ਸੌ ਵੀਹ ਕਰੋਗੇ ਨਾ, ਤਾਂ ਫਿਰ ਬਾਬਾ ਨਾਨਕ ਵੀ ਫਿਰ ਤੁਹਾਨੂੰ ਇਹੋ ਜਿਹੇ ਦਿਖਾਊਗਾ ਕਰਮ ਕਿ ਤੁਸੀਂ ਸਾਰੀ ਉਮਰ ਯਾਦ ਰੱਖੋਗੇ।
ਸੁਖਬੀਰ ਬਾਦਲ ਦਾ ਕਹਿ ਰਹੇ ਮੈਂ ਤਾਂ ਬਾਹਰ ਸੀ ਜਦੋਂ ਇਹ ਘਟਨਾ ਹੋਈ ਆ ਗੋਲੀकांड ਦੀ, ਜਿਹੜੇ ਹੋਇਆ ਸੀ।
ਕਿੱਥੇ ਜੀ? ਨਹੀਂ ਨਹੀਂ, ਬਾਹਰ ਡਿਪਟੀ ਮੁੱਖ ਮੰਤਰੀ ਕੌਣ ਸੀਗਾ ਜੀ? ਬਾਹਰ ਅੰਦਰ ਦਾ ਮਤਲਬ ਕੀ ਹੈ ਜੀ? You are the responsible for that. ਤੁਸੀਂ ਜ਼ਿੰਮੇਵਾਰ ਹੋ ਇਸ ਚੀਜ਼ ਲਈ ਕਿ ਸਟੇਟ ਦੇ ਵਿੱਚ ਇਹ ਗੱਲ ਹੋ ਰਹੀ ਹੈ ਔਰ ਧਰਮ ਨਾਲ ਰਿਲੇਟਡ ਗੱਲ ਹੈ ਔਰ ਤੁਸੀਂ ਕੁਝ ਵੀ ਨਹੀਂ ਕੀਤਾ ਜੀ। ਪੰਦਰਾਂ 'ਚ ਘਟਨਾ ਹੋਈ ਹੈ, ਸਤਾਰਾਂ ਦੇ ਵਿੱਚ ਇਲੈਕਸ਼ਨ ਹੁੰਦੀ ਹੈ, ਦੋ ਸਾਲ ਤੁਸੀਂ ਜਿਹੜੀਆਂ ਲਾਰੇ ਲੱਪੇ ਲਾਈ ਰੱਖੀ ਹੈ ਜੀ ਔਰ ਉਸ ਤੋਂ ਬਾਅਦ ਵੀ ਕੁਝ ਨਹੀਂ ਹੋਇਆ। ਇਹ ਹੁਣ ਭਗਵੰਤ ਮਾਨ ਸਾਹਿਬ ਹੋਰੀ ਪਹਿਲੇ ਚੀਫ ਮਿਨਿਸਟਰ ਨੇ ਜਿਹੜੇ ਗੁਰੂ ਸਾਹਿਬ ਨੂੰ ਪਿਆਰ ਕਰਦੇ ਨੇ, ਸੰਗਤ ਉਹਨਾਂ ਨੂੰ ਪਿਆਰ ਕਰਦੀ ਹੈ। ਅਸੀਂ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਣਾ ਸਾਹਮਣੇ ਆ ਆ ਗਈ ਹੈ ਚਾਰਜ ਸ਼ੀਟ ਦੇ ਵਿੱਚ, ਨਾਂ ਪੜ੍ਹ ਲਏ ਤੁਸੀਂ ਸਾਰੇ ਜੀ, ਹੁਣ ਬੋਲਣ ਨਾ ਜੀ। ਇਹ ਬਿਲਕੁਲ ਗੁਰੂ ਸਾਹਿਬ ਦੀ ਬੇਅਦਬੀ ਜਿਹੜੀ ਹੋਈ ਹੈ, ਇਹ ਇਹਦੇ 'ਚ ਸਾਰਾ ਪੰਜਾਬ ਜਾਣਦਾ, ਦੁਨੀਆ ਦੀ ਪੂਰੀ ਸੰਗਤ ਜਿਹੜੀ ਗੁਰੂ ਸਾਹਿਬ ਨੂੰ ਪਿਆਰ ਕਰਦੀ ਹੈ ਸਾਰੀ ਜਾਣਦੀ ਹੈ ਜੀ ਕਿ ਕਿਹਨੇ ਕੀ ਕੀਤਾ ਜੀ।
Live Tej channel ਦੇ ਲਈ ਨਾਭਾ ਤੋਂ ਸੁਖਚੈਨ ਸਿੰਘ ਲੁਬਾਣਾ ਦੀ ਵਿਸ਼ੇਸ਼।